ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਸੀਨੀਅਰ ਜਰਨਲਿਸਟ Parminder Singh Raipur. ਦੋਸਤੋ, Shiromani Akali Dal ਜਾਂ ਕਹਿ ਲਓ ਕਿ ਅਕਾਲੀ ਪੋਲੀਟਿਕਸ ਦੇ ਵਿੱਚ ਇੱਕ ਇਹੋ ਜਿਹਾ ਸਮਾਂ ਆਉਂਦਾ, ਖਾਸ ਕਰਕੇ 2015 ਦੇ ਵਿੱਚ, ਜਦੋਂ ਗੁਰੂ ਮਹਾਰਾਜ ਸਾਹਿਬ ਦੇ ਜਿਹੜੇ ਅੰਗ ਨੇ ਉਹ ਜ਼ਖਮੀ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਲਗਾਤਾਰ ਘਟਨਾਵਾਂ ਦਾ ਜਿਹੜਾ ਸਿਲਸਿਲਾ ਸੀ ਅੱਡੋ ਅੱਡ ਉਹ ਸ਼ੁਰੂ ਹੋ ਜਾਂਦਾ ਤੇ ਉੱਥੋਂ ਹੀ ਅਕਾਲੀ ਪੋਲੀਟਿਕਸ ਦਾ ਨਿਘਾਰ ਆਉਣਾ ਸ਼ੁਰੂ ਹੋ ਜਾਂਦਾ। ਅੱਗੇ ਜਾ ਕੇ ਫਿਰ ਜਦੋਂ ਗੁਰਮੀਤ ਰਾਮ ਰਹੀਮ, ਜਿਹੜਾ ਆਪਣੇ ਆਪ ਨੂੰ ਸੱਚਾ ਸਾਧ ਅਖਵਾਉਂਦਾ ਤੇ ਇੱਕ ਡੇਰਾ ਚਲਾਉਂਦਾ, ਉਹਨੂੰ ਜਦੋਂ ਮਾਫੀ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਲਗਾਤਾਰ Punjab ਦੇ ਵਿੱਚ ਇੱਕ ਵੱਡਾ ਹੱਲਾ ਗੁੱਲਾ ਹੁੰਦਾ। ਕਈ ਐਸਪੈਕਟ ਉਦੋਂ ਤੋਂ ਵਿਚਾਰੇ ਜਾਣ ਲੱਗੇ ਕਿ ਜਥੇਦਾਰ ਸਾਹਿਬ ਸੀ ਜਿਹੜੇ ਤਖਤਾਂ ਦੇ, ਉਹਨਾਂ ਨੂੰ ਆਪਣੇ ਘਰੇ ਬੁਲਾਇਆ ਗਿਆ ਤੇ ਜਿਹੜੇ ਗੁਨਾਹਗਾਰ ਸੀ ਇਸ ਬੇਅਦਬੀ ਵਾਲੇ ਮਾਮਲੇ ਦੇ ਵਿੱਚ, ਉਹਨਾਂ ਲੋਕਾਂ ਨੂੰ ਬਚਾਇਆ ਗਿਆ। ਬਹਿਬਲ ਕਲਾਂ ਗੋਲੀ ਚੱਲੀ, ਕੋਟਕਪੂਰਾ ਕਾਂਡ, ਦੋ ਬੰਦਿਆਂ ਦੀ ਜਾਨ ਚਲੀ ਗਈ, ਉਹ ਸਾਰਾ ਕੁਛ ਜਿਹੜਾ ਉਹਦਾ ਠਿੱਕਰਾ ਸੀ ਉਹ ਠਿੱਕਰਾ ਅਕਾਲੀ ਪੋਲੀਟਿਕਸ ਦੇ ਸਿਰ ਭੰਨਿਆ ਗਿਆ, ਖਾਸ ਕਰਕੇ ਬਾਦਲ ਪਰਿਵਾਰ ਦੇ ਸਿਰ। ਉਦੋਂ ਤੋਂ ਹੀ ਇਲਜ਼ਾਮਾਂ ਦੇ ਵਿੱਚ ਘਿਰੀ ਹੋਈ ਸੀ ਸਾਰੇ ਦੀ ਸਾਰੀ ਰਾਜਨੀਤੀ। ਅੱਗੇ ਜਾ ਕੇ ਫਿਰ ਸਿੱਟਾਂ ਬਣੀਆਂ, ਕਈ ਸਿੱਟਾਂ ਬਣੀਆਂ, ਕਈਆਂ ਦੀ ਜਿਹੜੀ ਇਨਕੁਆਇਰੀ ਸੀ ਉਹ ਸਿਰੇ ਲੱਗੀ, ਕਈਆਂ ਦੀ ਨਹੀਂ ਲੱਗੀ। ਸਾਰਾ ਕੁਛ ਇੱਕ ਵੱਡੀ ਤਸਵੀਰ ਦੇ ਵਿੱਚ ਵਿਵਾਦਾਂ ਦੇ ਵਿੱਚ ਘਿਰਦਾ ਆਪਾਂ ਨੂੰ ਦਿਖਦਾ ਰਿਹਾ। ਖਾਸ ਕਰਕੇ 7 ਤੋਂ ਲੈ ਕੇ 17 ਤੱਕ ਦਾ ਜਿਹੜਾ ਸਮਾਂ ਸੀ Shiromani Akali Dal ਦਾ, ਉਹ ਸਮਾਂ ਸੀ Akali-Dal ਦਾ ਇਤਿਹਾਸ ਦਾ ਸਭ ਤੋਂ ਵੱਧ ਪਾਵਰਫੁੱਲ 10 ਸਾਲ ਦੀ ਟੈਨਿਓਰ ਸੀ ਉਹ। 17 ਦੇ ਵਿੱਚ ਅਕਾਲੀ ਸਰਕਾਰ ਪਾਸੇ ਹੋ ਜਾਂਦੀ ਹੈ, ਇਸੇ ਬੇਅਦਬੀ ਵਾਲੇ ਇਸ਼ੂ 'ਤੇ ਕੈਪਟਨ ਸਾਹਿਬ ਆਪਣੀ ਸੱਤਾ ਪਰ 4.5 ਸਾਲ ਹੰਢਾਉਂਦੇ ਨੇ। ਅੱਗੇ ਫਿਰ ਜਦੋਂ 22 ਦੇ ਵਿੱਚ ਚੋਣ ਆਉਂਦੀ ਹੈ ਤਾਂ ਸਿਰਫ 3 ਸੀਟਾਂ ਆਉਂਦੀਆਂ ਨੇ Shiromani Akali Dal ਨੂੰ, ਯਾਨੀ ਕਿ ਰਾਜਨੀਤਿਕ ਨਿਘਾਰ ਵੀ ਸ਼ੁਰੂ ਹੋ ਗਿਆ। ਜਦੋਂ 3 ਸੀਟਾਂ ਆਉਂਦੀਆਂ ਨੇ, ਉਸ ਤੋਂ ਬਾਅਦ 24 ਦੀ ਚੋਣ ਆਉਂਦੀ ਹੈ। 24 ਦੀ Lok Sabha ਦੀ ਚੋਣ ਦੇ ਵਿੱਚ ਪਾਰਟੀ ਦੀ ਜ਼ਮਾਨਤ ਜ਼ਬਤ ਹੁੰਦੀ ਹੈ। ਇਸੇ ਚੀਜ਼ ਤੋਂ ਨਾਰਾਜ਼ ਹੋ ਕੇ ਕਈ ਆਗੂ ਆਪਣਾ ਇੱਕ ਬਾਗੀ ਧੜਾ ਬਣਾ ਲੈਂਦੇ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਹੁਣ ਅਕਾਲੀ ਪੋਲੀਟਿਕਸ ਦੇ ਵਿੱਚ ਸੁਧਾਰ ਕਰਾਂਗੇ। ਇਸੇ ਕਰਕੇ ਉਹ ਸੁਧਾਰ ਲਹਿਰ ਆਪਣੀ ਇੱਕ ਚਲਾਉਂਦੇ ਨੇ ਤੇ ਅੱਗੇ ਜਾ ਕੇ ਅਕਾਲ ਤਖਤ ਸਾਹਿਬ ਦੇ ਉਹ ਇੱਕ ਆਪਣੀ ਚਿੱਠੀ ਦਿੰਦੇ ਨੇ, ਸੁਖਬੀਰ ਸਿੰਘ ਬਾਦਲ ਨੂੰ ਉੱਥੇ ਤਲਬ ਕੀਤਾ ਜਾਂਦਾ, ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਇੱਕ ਜਿਹੜਾ ਧੜਾ ਚਿੱਠੀ ਦੇ ਕੇ ਆਇਆ ਸੀ ਉੱਥੇ, ਉਹ ਵੀ ਉਹਦੇ ਚੀਜ਼ ਤੋਂ ਬਚ ਨਹੀਂ ਪਾਉਂਦਾ ਹੈਗਾ, ਨਾਲ ਉਹਨਾਂ ਨੂੰ ਵੀ ਸ਼ਾਮਲ ਕਰ ਲਿਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਤਾਂ ਬੀਤੇ 2 ਦਸੰਬਰ ਨੂੰ ਸਾਰਾ ਕੁਛ ਹੋਇਆ, ਫੈਸਲਾ ਆਇਆ, ਸਾਰੀ ਉਹ ਦੁਨੀਆ ਨੇ ਦੇਖਿਆ। ਇਹਦੇ ਨਾਲੋਂ ਨਾਲ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਜਿਹੜੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ, ਉਸ ਸਜ਼ਾ ਨੂੰ ਜਦੋਂ ਉਹ ਨਿਭਾ ਰਹੇ ਸੀ ਤਾਂ ਬੀਤੇ ਕੱਲ੍ਹ ਇੱਕ ਸ਼ਖਸ ਜਿਹਦਾ ਨਾਮ ਨਰੈਣ ਸਿੰਘ ਚੌਲਾ ਦੱਸਿਆ ਗਿਆ, ਉਹਨਾਂ ਵੱਲੋਂ ਇੱਕ ਉਹਨਾਂ 'ਤੇ ਜਾਨਲੇਵਾ ਹਮਲਾ ਵੀ ਕੀਤਾ ਗਿਆ। ਤੁਸੀਂ ਸਾਰਾ ਦਿਨ ਕੱਲ੍ਹ ਉਹ ਦੇਖਿਆ। ਇਸ ਪੂਰੇ ਮਾਮਲੇ 'ਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ Parminder Singh Raipur ਨੇ। ਪਰਮਿੰਦਰ ਜੀ, ਸਵਾਗਤ ਸਭ ਤੋਂ ਪਹਿਲਾਂ ਤੁਹਾਡਾ, ਤੇ ਨਾਲੋਂ ਨਾਲ ਜੋ ਕੁਛ ਹੋਇਆ ਇਹ ਪਿਛਲੇ 2-3 ਦਿਨਾਂ ਦੇ ਵਿੱਚ ਵਾਪਰਿਆ ਜਾਂ ਇੱਕ ਲੰਮੇ ਸਮੇਂ ਤੋਂ ਥੋੜ੍ਹਾ ਥੋੜ੍ਹਾ ਇਹ ਰਿੱਝਦਾ ਆ ਰਿਹਾ ਸੀ, ਕਿਵੇਂ ਵੇਖ ਰਹੇ ਹੋ ਸਾਰਾ ਕੁਛ ਜੀ?
ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਗੁਰਜਿੰਦਰ ਜੀ।
ਜੀ।
ਇਹ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਪਿੱਛੇ 2-3 ਦਿਨ ਚ ਵਾਪਰ ਰਿਹਾ, ਜਾਂ ਜਿਵੇਂ ਕਹਿ ਲਓ ਕਿ ਗੁਨਾਹ ਕਬੂਲੇ, ਕਬੂਲ ਕਰਨ ਤੋਂ ਬਾਅਦ ਇੱਕ ਤਨਖਾਹੀਆ ਕਰਾਰ ਦਿੱਤਾ ਗਿਆ, ਤਨਖਾਹੀਆ ਕਰਾਰ ਦੇਣ ਤੋਂ ਬਾਅਦ ਸੇਵਾ ਸ਼ੁਰੂ ਹੋਈ, ਫਿਰ ਕੱਲ੍ਹ ਅਟੈਕ ਵੀ ਹੋਇਆ ਇੱਕ ਤਰ੍ਹਾਂ ਦਾ ਆਪਾਂ ਕਹਿ ਲਓ। ਇਹ ਸਾਰਾ ਕੁਝ ਜਿਹੜਾ ਆਪਾਂ ਦੇਖਿਆ ਘਟਨਾਕ੍ਰਮ, ਇਹ ਕੋਈ ਅੱਜ ਦੀ ਇੱਕਦਮ ਕਹਿ ਲਓ ਕਿ ਜਿਹੜੀ ਅਚਾਨਕ ਵਾਪਰ ਜਾਂਦੀ ਘਟਨਾ ਉਹ ਤਾਂ ਨਹੀਂ ਹੈਗੀ। ਇਹ ਲੰਮੇ ਸਮੇਂ ਤੋਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੁਰਾਣਾ ਰਿੱਝਦਾ ਰਿਹਾ ਆ ਰਿਹਾ ਸੀਗਾ, ਉਹੀ ਅੱਗੇ ਇਹਦੇ ਜਿਹੜੇ ਰਿਜ਼ਲਟ ਹੋਣੇ ਹੁੰਦੇ ਆ, ਨਿਕਲਣੇ ਹੁੰਦੇ ਆ, ਉਹ ਚੀਜ਼ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਉਹੀ ਹੋਈ ਆ, ਰਿਜ਼ਲਟ ਨਿਕਲਿਆ ਇਹ। ਤੋ Akali-Dal ਦਾ ਜਿਹੜਾ ਜਿਵੇਂ ਕੱਲ੍ਹ ਅਟੈਕ ਹੋਇਆ ਤਾਂ Akali-Dal ਇੱਕਦਮ ਜਿਹੜਾ ਸੁਖਬੀਰ ਬਾਦਲ ਦੀ ਪਿੱਠ ਤੇ ਆਇਆ। ਹਾਲਾਂਕਿ ਬਾਕੀ ਪਾਰਟੀਆਂ ਦੇ ਲੀਡਰਾਂ ਨੇ ਵੀ ਜਾਂ ਹੋਰਾਂ ਨੇ, ਈਵਨ ਕਿ ਤਖਤਾਂ ਦੇ ਜਥੇਦਾਰ ਸਾਹਿਬਾਨ ਹੋ ਗਏ, ਚਾਹੇ ਸ਼੍ਰੋਮਣੀ ਕਮੇਟੀ ਜਾਂ ਹੋਰ ਜਥੇਬੰਦੀਆਂ ਦੇ ਬੰਦੇ ਨੇ ਜਿਹੜੇ, ਉਹਨਾਂ ਨੇ ਨਿਖੇਧੀ ਕੀਤੀ ਆ। ਨਿਖੇਧੀ ਤਾਂ ਚਲੋ ਕਰਨੀ ਬਣਦੀ ਹੈਗੀ ਹੈ, ਕਿਸੇ ਦੀ ਜਾਨ ਤੇ ਇਸ ਤਰ੍ਹਾਂ ਚਾਹੇ ਕੋਈ ਵੀ ਹੋਵੇ, ਕਿਸੇ ਨੂੰ ਲੈਣ ਦਾ ਹੱਕ ਤਾਂ ਨਹੀਂ ਹੈਗਾ। ਲੇਕਿਨ ਜੇ ਗੋਲੀ ਏਦਾਂ ਚੱਲਦੀ ਹੈਗੀ ਹੈ ਤਾਂ ਦੇਖਿਆ ਜਾਵੇ ਜਿਹੜਾ ਉੱਥੇ ਵਾਪਰੀ ਹੈ ਜਿਹੜੀ ਘਟਨਾ, ਉਹਦੇ ਵਿੱਚ ਉਹ ਤੋਂ ਬਾਅਦ ਜੋ ਆਗੂ ਆਏ ਸਾਹਮਣੇ, ਸਭ ਤੋਂ ਪਹਿਲਾਂ Akali-Dal ਦਾ ਆਉਣਾ ਬਣਦਾ ਵੀ ਸੀ, ਲੇਕਿਨ ਸਾਰੇ ਸੱਤਾ ਤੋਂ ਪ੍ਰੇਰਿਤ ਜਿਹੜੇ ਬਿਆਨ ਆਏ ਆ, ਈਵਨ ਕਿ ਇੱਥੋਂ ਤੱਕ ਕਿ ਕਈਆਂ ਨੇ ਤਾਂ ਕਹਿ ਤਾ ਕਿ ਇਹ ਦਰਬਾਰ ਸਾਹਿਬ ਤੇ ਇੱਕ ਤਰ੍ਹਾਂ ਦਾ ਹਮਲਾ ਹੈ। ਉਹ ਪਦਵੀ ਦੀ ਦੇਣਾ ਸੁਖਬੀਰ ਬਾਦਲ ਨੂੰ ਮੇਰੇ ਖਿਆਲ ਨਾਲ ਬੇਵਕੂਫੀ ਜੀ ਕਹਿ ਸਕਦੇ ਹਾਂ ਆਪਾਂ। ਔਰ ਖਾਸ ਕਰ ਮੰਨੇ ਪਰਮੰਨੀਆਂ ਸੰਸਥਾਵਾਂ ਦੇ ਬੰਦਿਆਂ ਨੇ, ਜਿਹੜੇ ਜਿਹੜੇ ਸਿੱਖਾਂ ਦੀਆਂ ਅਗਵਾਈ ਕਰਨ ਵਾਲੀਆਂ ਸੰਸਥਾਵਾਂ ਨੇ, ਉਹਨਾਂ ਦੇ ਪ੍ਰਧਾਨ ਹੋ ਗਏ ਜਾਂ ਹੋਰ ਲੀਡਰ ਹੋ ਗਏ, ਦਰਬਾਰ ਸਾਹਿਬ ਦੀ ਆਭਾ ਤੇ ਹਮਲਾ ਜੀ ਇੱਦਾਂ ਠੀਕ ਹੈ, ਕਿਸੇ ਤੇ ਵੀ ਚਾਹੇ ਸੁਖਬੀਰ ਦੀ ਥਾਂ ਤੇ ਕੋਈ ਹੋਰ ਹੁੰਦਾ, ਹਮਲਾ ਇੱਦਾਂ ਦਾ ਉਹਦੀ ਜਾਨ ਲੈ ਸਕਦਾ ਸੀ, ਉਹ ਗਲਤ ਆ, ਉਹਦੀ ਨਿੰਦਾ ਕਰਨੀ ਬਣਦੀ ਹੈ। ਪਰ ਐਡੀ ਵੱਡੀ ਪਦਵੀ ਦੇ ਦੇਣੀ ਉਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਨਜਾਇਜ਼ ਤੌਰ ਤੇ ਹੈ, ਜਾਂ ਜਿਹੜੀ ਪਵਿੱਤਰਤਾ ਹੈ ਉਹਨੂੰ ਕਿਤੇ ਨਾ ਕਿਤੇ ਢਾਹ ਲੱਗਦੀ ਹੈ। ਇੱਦਾਂ ਦੇ ਬੰਦੇ ਜਿਹੜੇ ਤਨਖਾਹੀਆ ਕਰਾਰ ਦਿੱਤੇ ਜਾਂਦੇ ਆ ਜਾਂ ਜਿਨ੍ਹਾਂ ਦੇ ਉੱਤੇ ਦੋਸ਼ ਸਾਬਤ ਹੋ ਜਾਂਦੇ ਆ, ਔਰ ਖਾਸ ਕਰ ਕੌਮ ਨਾਲ ਧੱਕਾ ਕਰਨ ਦੇ ਜਾਂ ਕਹਿ ਲਓ ਕਿ ਬੇਗੁਨਾਹਾਂ ਦੀਆਂ ਜਾਨਾਂ ਲੈਣ ਦੇ, ਜਾਂ ਜਿਹੜੇ ਜਿਨ੍ਹਾਂ ਨੇ ਜਾਨਾਂ ਲਈਆਂ, ਤਸ਼ੱਦਦ ਢਾਏ, ਉਹਨਾਂ ਦੇ ਸਾਥ ਦੇਣ ਦੇ, ਈਵਨ ਕਿ ਸੌਦਾ ਸਾਧ ਵਰਗਿਆਂ ਨੂੰ ਮਾਫੀ ਦੇਣ ਦੇ ਇਲਜ਼ਾਮ ਜਿਹੜੇ ਸਾਬਤ ਹੋਏ ਹੋਣ, ਤਾਂ ਹੀ ਤਨਖਾਹ ਲੱਗੀ ਉੱਥੇ, ਸਜ਼ਾ ਤਾਂ ਹੀ ਮਿਲੀ ਆ। ਚਲੋ ਖੈਰ, ਗੋਲੀ ਚੱਲੀ ਆ, ਗੋਲੀ ਚੱਲਣ ਤੋਂ ਬਾਅਦ ਬਿਆਨ ਆ ਗਏ, ਜਾਂ ਗੋਲੀਆਂ ਤਾਂ ਉੱਥੇ ਵੀ ਚੱਲੀਆਂ ਸੀਗੀਆਂ ਜਿਹੜੀ ਤੁਸੀਂ ਵੇਰਵਾ ਵੀ ਦਿੱਤਾ ਹੁਣ ਬਹਿਬਲ ਕਲਾਂ ਜਾਂ ਉੱਥੇ ਸਿੱਧੀਆਂ ਗੋਲੀਆਂ ਚੱਲੀਆਂ ਨੇ, ਉਹਨਾਂ ਨੂੰ ਇਹਨਾਂ ਨੇ ਕਿਹੜੀਆਂ ਸਜ਼ਾਵਾਂ ਦੇ ਦਿੱਤੀਆਂ। ਮਜੀਠੀਆ ਦੇ ਬਿਆਨ ਤੇ ਬੜੀ ਮੈਨੂੰ ਹੈਰਾਨੀ ਪ੍ਰਗਟ ਹੋਈ, ਇੱਕਦਮ ਬਿਆਨ ਆਉਂਦਾ ਮਜੀਠੀਆ ਦਾ, ਕਹਿੰਦਾ ਜੀ ਇਹ ਸੁੱਖੀ ਰੰਧਾਵਾ ਤੇ ਚੰਨੀ ਦਾ।
ਨੇੜਲਾ ਇਹਦਾ ਭਰਾ ਦੇ ਬਹੁਤ ਨੇੜੇ ਹੈ ਜਿਹੜਾ ਨਰਾਇਣ ਸਿੰਘ ਚੌੜਾ, ਜਿਹਨੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਉੱਥੇ ਜਾਂ ਅਟੈਕ ਕੀਤਾ ਆ। ਤੇ ਉਹ ਸਿਆਸੀ ਬਿਆਨ ਇੱਕਦਮ ਦਾਗਣੇ ਵੀ ਤੁਸੀਂ ਕਮਾਲ ਕਰੀ ਜਾਂਦੇ ਹੋ। ਤੁਹਾਡੀ 2002 ਦਾ ਉਹ ਮਜੀਠੀਆ ਨੇ ਪ੍ਰੈਸ ਕਾਨਫਰੰਸ ਵੀ ਕੀਤੀ, 2002 ਦੇ ਅੰਕੜੇ ਚੱਕ ਲਿਆ ਕੇ ਇਹਦੇ ਦੋ ਕੇਸ ਇਹਦੇ ਤੇ ਨਰਾਇਣ ਸਿੰਘ ਚੌੜੇ ਦੇ ਮਾਫ ਕੀਤੇ ਗਏ, ਪਤਾ ਨਹੀਂ ਬਰੀ ਕਰਾ ਦਿੱਤਾ ਗਿਆ, 35 ਕੇਸ ਚੱਲ ਰਹੇ ਨੇ। ਤੁਹਾਡਾ 10 ਸਾਲ ਦਾ ਜਿਹੜਾ ਤੁਸੀਂ ਸਮਾਂ ਬਿਤਾਇਆ, ਮਜੀਠੀਆ ਨੂੰ ਜੇ ਕੋਈ ਪੁੱਛੇ, ਕੁਐਸਚਨ ਕਰੇ ਕਿ ਉਹਦੇ ਵਿੱਚ ਤੁਸੀਂ ਕੀ ਕੀਤਾ? ਜਿਹੜਾ 10 ਸਾਲ ਦਾ ਸਮਾਂ ਸੀ, ਇਹ ਉੱਥੇ ਤਨਖਾਹੀਆ ਇਸੇ ਕਰਕੇ ਕਰਾਰ ਦਿੱਤਾ ਗਿਆ। ਉਹ ਉਸ ਪੀਰੀਅਡ ਦੇ ਵਿੱਚ ਜਦੋਂ ਤੁਸੀਂ ਸੱਤਾ ਹਾਸਲ ਕਰੀ ਸੀ, ਜਦੋਂ ਤੁਸੀਂ ਪਾਵਰ 'ਚ ਸੀਗੇ, ਉਦੋਂ ਤੁਸੀਂ ਕੀ ਕੀਤਾ? ਉਹ ਚੀਜ਼ਾਂ ਦੇ ਰਿਜ਼ਲਟ ਨੇ ਇਹ। ਬਾਦਲ ਸਾਹਿਬ ਨੇ ਐਵੇਂ ਥੋੜ੍ਹੀ ਕਿਹਾ ਸੀ ਕਿ ਬੰਦੀ ਸਿੰਘਾਂ ਨੂੰ ਰਿਹਾ ਕਰ ਦੋ, ਕਹਿੰਦੇ ਸਾਨੂੰ ਮਰਾਉਣਾ। ਉਹਨਾਂ ਨੂੰ ਖਤਰਾ ਇਦਾਂ ਹੀ ਲੱਗਦਾ ਸੀ, ਉਹਨਾਂ ਨੂੰ ਪਤਾ ਸੀ ਕਿ ਜਿਹੜੇ ਤਸ਼ੱਦਦ ਸਾਡੇ ਵੇਲੇ ਹੋਏ ਆ ਜਾਂ ਅੱਜ ਅਸੀਂ ਜਾਂ ਜਿਨ੍ਹਾਂ ਦੀ ਅਸੀਂ ਪੈਰਵੀ ਕਰਨੀ ਸੀਗੀ, ਜਿਨ੍ਹਾਂ ਦੇ ਕੇਸ ਲੜਨੇ ਚਾਹੀਦੇ ਸੀਗੇ ਬਤੌਰ ਸਿੱਖ ਜਾਂ ਬਤੌਰ ਇੱਕ ਕੌਮ ਪ੍ਰਸਤ ਹੋਣ ਦੇ, ਜਾਂ ਜਿਨ੍ਹਾਂ ਨੂੰ ਆਪਾਂ ਕਹਿ ਲਓ ਫਕਰੇ ਕੌਮ ਜਾਂ ਪੰਥ ਕਹਿ ਕੇ, ਇਹ ਤੁਸੀਂ ਆਪ ਆਪਣੇ Akali-Dal ਨੂੰ ਕਹਿੰਦੇ ਹੋ ਕਿ ਪੰਥ ਹੈ, ਇਹ ਪੰਥ ਹੈ ਤੇ ਸਿੱਖ ਕੌਮ ਦੀ ਜਿਹੜੀ ਪਾਰਟੀ ਹੈਗੀ ਹੈ, ਇਹ ਪੰਥ ਦੀ ਪਾਰਟੀ ਹੈ। ਜਦੋਂ ਸੱਤਾ ਤੋਂ ਲਾਂਭੇ ਹੋ ਜਾਂਦੇ, ਪੰਥ ਨੂੰ ਖਤਰਾ ਹੋ ਜਾਂਦਾ ਤੇ ਸਿੱਖਾਂ ਦੀ ਵੋਟ ਤੁਹਾਨੂੰ ਸਭ ਤੋਂ ਵੱਧ ਪੈਂਦੀ ਹੈ, ਤਾਂ ਸਿੱਖਾਂ ਦੇ ਕੇਸਾਂ ਦੀ ਪੈਰਵਾਈ ਕਰਨੀ ਚਾਹੀਦੀ ਸੀ, ਸਿੱਖਾਂ ਨਾਲ ਹਮਦਰਦੀ ਜਤਾਉਣੀ ਚਾਹੀਦੀ ਸੀ। ਤੁਸੀਂ ਤਾਂ ਜਿਨ੍ਹਾਂ ਨੇ ਤਸ਼ੱਦਦ ਕੀਤੇ, ਜਿਨ੍ਹਾਂ ਨੇ ਬੇਗੁਨਾਹਾਂ ਦੀਆਂ ਲਾਸ਼ਾਂ ਵਿਛਾਈਆਂ, ਉਹਨਾਂ ਦੇ ਤੁਸੀਂ ਉਹਨਾਂ ਦੇ ਘਰ ਪਾਲੇ, ਉਹਨਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ, ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਸਥਾਪਿਤ ਕੀਤਾ, ਤੇ ਉਹੀ ਡਰ ਬੋਲਦਾ ਸੀਗਾ ਵੱਡੇ ਬਾਦਲ ਸਾਹਿਬ ਦੇ ਮੂੰਹੋਂ। ਸੋ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਜੇ ਕਿਤੇ, ਹਾਲਾਂਕਿ ਪੱਖ ਸਾਰੇ ਹੀ ਵਿਚਾਰਨੇ ਚਾਹੀਦੇ ਹੈ ਕਿ ਗੋਲੀ ਕਿਉਂ ਚੱਲੀ, ਇਸ ਟਾਈਮ ਹੀ ਕਿਉਂ ਚੱਲੀ, ਉੱਥੇ ਹੀ ਕਿਉਂ ਚੱਲੀ। ਜਿਨ੍ਹਾਂ ਨੇ ਇਦਾਂ ਜੇ ਕਿਸੇ ਨੇ ਕੋਈ ਇਦਾਂ ਕਿੜ ਕੱਢਣੀ ਹੋਵੇ, ਜਾਨ ਤਲੀ ਤੇ ਧਰ ਕੇ ਆਉਂਦਾ ਬੰਦਾ, ਤੇ ਉਹ ਕਿਤੇ ਵੀ ਜਾ ਸਕਦਾ ਸੀ, ਇੱਥੇ ਹੀ ਕਿਉਂ ਆਇਆ, ਇਸ ਸਮੇਂ ਹੀ ਕਿਉਂ ਆਇਆ, ਜਦੋਂ ਇਦਾਂ ਦਰਬਾਰ ਸਾਹਿਬ ਦੇ ਵਿੱਚ ਇਦਾਂ ਬੈਠਿਆ ਹੈ, ਸਿਕਿਉਰਿਟੀ ਤਾਂ ਚਾਰੇ ਪਾਸੇ ਹੈ ਹੀ ਹੈ, ਉਹ ਕਿਹੜਾ ਫਿਰ ਮਨਸੂਬੇ ਦੇ ਪੂਰੇ ਹੋ ਗਏ। ਉਹ ਗੱਲ ਤਾਂ ਇਹ ਸਾਰੇ ਪੱਖ ਵਿਚਾਰਨਯੋਗ ਬਣਦੇ ਨੇ। ਈਵਨ ਕਿ ਸੀਪੀ ਜਿਹੜੇ ਉਹ ਅੰਮ੍ਰਿਤਸਰ ਨੇ ਭੁੱਲਰ ਹੋਣੀ, ਉਹਨਾਂ ਦਾ ਬਿਆਨ, ਉਹਦੇ ਤੇ ਵੀ ਬੜੀ ਹੁਣ ਕਹਿ ਲਓ ਕਿ ਸਿਆਸਤ ਸ਼ੁਰੂ ਹੋ ਗਈ ਹੈ ਕਿ ਇਹਨੇ ਬਿਆਨ ਏਦਾਂ ਕਿਉਂ ਦੇ ਦਿੱਤਾ, ਇਹਦੀ CBI ਜਾਂਚ ਕਰੇ ਜਾਂ ਅਲੱਗ FIR ਹੋਵੇ। ਸੋ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ ਮਾਇਨੇ ਰੱਖਦੀਆਂ ਨੇ, ਸਾਰੇ ਪੱਖ ਵਿਚਾਰਨਯੋਗ ਹੈਗੇ ਨੇ, ਚਾਹੇ ਕੋਈ ਹਮਦਰਦੀ ਦਾ, ਚਾਹੇ ਕੋਈ ਉਹ ਪਰਸਨਲ ਇੰਟੈਂਸ਼ਨ ਤਾਂ ਨਹੀਂ ਹੈ, ਚਾਹੇ ਕੋਈ ਹੋਰ ਕਾਰਨ ਹੈ, ਉਹ ਸਾਰਿਆਂ ਦੀ ਨਿਰਪੱਖ ਜਾਂਚ ਤਾਂ Akali-Dal ਵੀ ਮੰਗ ਰਿਹਾ।
ਨਿਰਪੱਖ ਜਾਂਚ ਤਾਂ ਨਿਰਪੱਖ ਹੀ ਹੁੰਦੀ ਹੈ, ਫਿਰ ਉਹਦੇ ਤੇ ਸਾਰੇ ਪੱਖ ਵਿਚਾਰਨਯੋਗ ਬਣ ਜਾਂਦੇ ਨੇ। ਇਹ ਤਾਂ ਨਹੀਂ ਕਿਹਾ ਜਾਂਦਾ ਕਿ ਹਾਂ ਹਮਲਾ ਹੋ ਗਿਆ ਜੀ, ਇਹ ਜਿਹੜੀ ਸੱਤਾ ਦਾ ਫੇਲੀਅਰ ਹੈ ਜੀ, ਇਹ ਪੁਲਿਸ ਦਾ ਫੇਲੀਅਰ ਹੈ ਜੀ, ਜਾਂ ਜਿਹੜੀਆਂ ਸੁਰੱਖਿਆ ਏਜੰਸੀਆਂ ਦਾ ਫੇਲੀਅਰ ਹੈ, ਬਸ ਇਹਦੀ ਜਾਂਚ ਕਰ ਲਓ। ਇਹ ਤਾਂ ਨਹੀਂ ਕੀਤਾ ਕਿਉਂ, ਹੁਣ ਕਿਉਂ ਹੋਇਆ, ਇੱਥੇ ਹੀ ਕਿਉਂ ਹੋਇਆ, ਇਹ ਬੰਦਾ ਪਹਿਲਾਂ ਕਿੱਥੇ ਸੀ, ਇਹਦੇ ਨਾਲ ਕੀ ਬੀਤੀ, ਠੀਕ ਹੈ, ਕਿਹਨੇ ਕੀਤੀ, ਕਿ ਕੀ ਕਾਰਨ ਰਹੇ, ਕਾਰਨ ਵੀ ਜ਼ਰੂਰੀ ਨੇ। ਜੇ ਸੱਚੀ ਮੁੱਚੀ ਇਹਨੇ ਅਟੈਕ ਦਾ ਕਰਨ ਦਾ ਏਦਾਂ ਮਨ ਬਣਾਇਆ ਕਿ ਕਾਰਨ ਕੀ ਰਹੇ ਹੋਣਗੇ, ਉਹ ਸਾਰੇ ਪੱਖ ਵਿਚਾਰਨਯੋਗ ਨੇ। ਤੋ ਗੱਲ ਸਿਰਫ ਇੱਥੇ ਤੱਕ ਨਹੀਂ ਨਿਬੜਦੀ ਕਿ ਅਟੈਕ ਹੋ ਗਿਆ ਜੀ, ਇੱਕ ਪੱਖ ਤੋਂ ਜਾਂਚ ਕਰ ਲਓ। ਪਿਛਲੇ ਸਮੇਂ ਤੋਂ ਦੇਖੋ ਤੁਸੀਂ, ਜਦੋਂ ਬਾਦਲ ਸਾਹਿਬ ਸਭ ਤੋਂ ਵੱਧ ਵਾਰ ਮੁੱਖ ਮੰਤਰੀ ਬਣੇ ਨੇ, ਤੇ ਉਹਨਾਂ ਦੇ ਸਮੇਂ ਦੇ ਵਿੱਚ Punjab ਦੇ ਕਿਹੜੇ ਮਸਲੇ ਨੇ ਆਪਾਂ ਕਹਿ ਲਓ ਕਿ ਸੱਤਾ ਦੇ ਵਿੱਚ ਕਾਬਜ ਹੁੰਦੇ ਆ ਜਿਹੜੇ ਸੋਲਵ ਕਰ ਦਿੱਤੇ ਗਏ ਵੱਡੇ, ਜਾਂ ਕੌਮ ਦੇ ਕਿਹੜੇ ਮਸਲੇ ਸੀਗੇ ਜਿਹੜੇ ਹੱਲ ਕਰ ਦਿੱਤੇ ਗਏ ਆ? ਕੋਈ ਇੱਦਾਂ ਦੇ ਮਸਲੇ ਹੈ ਜਿਨ੍ਹਾਂ ਦੇ ਇਹ Akali-Dal ਬਾਂਹ ਖੜੀ ਕਰਕੇ ਕਹਿ ਦੇਣ ਕਿ ਕੌਮ ਦਾ ਮਸਲਾ ਸੀਗਾ, ਆਹ ਗੱਡ ਕੇ ਖੜੇ ਅਸੀਂ Akali-Dal ਨੇ ਸਿਰ ਜੋੜ ਕੇ ਫੈਸਲਾ ਲਿਆ ਤੇ ਆਹ ਜਿੱਤ ਪ੍ਰਾਪਤ ਕੀਤੀ, ਇੱਥੇ ਕੌਮ ਦੀ ਜਿੱਤ ਹੋਈ ਆ। ਕਿਤੇ ਕਿਤੇ ਕੋਈ ਕਹਿ ਦੇ, ਕੋਈ ਇੱਕ ਫੈਸਲਾ ਇੱਦਾਂ ਦਾ ਹੋ ਸਕਦਾ ਕਿ ਜਿਹੜਾ ਇਹਨਾਂ ਨੇ ਸਿਰ ਜੋੜ ਕੇ ਕੰਮ ਕੀਤਾ ਹੋਵੇ, ਉਹ ਸੱਤਾ ਦੇ ਵਿੱਚ ਉਹਦਾ ਫਾਇਦਾ ਪੂਰੀ ਕੌਮ ਨੂੰ ਹੋਇਆ ਹੋਵੇ ਜਾਂ ਸਿੱਖ ਪੰਥ ਨੂੰ ਹੋਇਆ ਹੋਵੇ, ਕਿ ਬੰਦੀ ਸਿੰਘਾਂ ਦਾ ਹੋ ਗਿਆ ਜਾਂ Punjab ਦੇ ਮਸਲੇ ਲੋਕ ਪਾਣੀਆਂ ਦੇ ਹੋ ਗਏ ਜਾਂ ਚੰਡੀਗੜ੍ਹ ਦਾ ਮੁੱਦਾ ਹੋ ਗਿਆ, ਪੰਜਾਬੀ ਬੋਲਦੇ ਇਲਾਕੇ ਹੋ ਗਏ ਜੀ, ਬਹੁਤ ਬਥੇਰੇ ਨੇ ਇੱਦਾਂ ਦੇ ਮੁੱਦੇ ਜਿਨ੍ਹਾਂ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਹੁਣ ਤੱਕ ਉਹੀ ਉਲਝਦਾ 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 ਇੱਥੇ ਤੱਕ ਪਹੁੰਚਿਆ ਹੋਇਆ ਮਸਲਾ। ਉਤੋਂ ਸੱਤਾ ਹਾਸਲ ਕਰਨ ਲਈ ਤੁਸੀਂ ਦੇਖੋ ਕਿ ਜਥੇਦਾਰਾਂ ਤੱਕ ਨੂੰ ਵਰਤਿਆ ਗਿਆ। ਪਹਿਲਾਂ ਤਾਂ ਕਹਿੰਦੇ ਸੀ ਨਾ ਕਿ ਜਥੇਦਾਰ ਸਾਹਿਬ ਆਜ਼ਾਦ ਨੇ ਜੀ, ਆਪਣੇ ਤੌਰ ਤੇ ਫੈਸਲੇ ਲੈਂਦੇ ਨੇ। ਹੁਣ ਤਾਂ ਖੁਦ ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਕੇ ਖੁਦ ਕਬੂਲਨਾਮਾ ਹੋਇਆ ਕਿ ਘਰਾਂ 'ਚ ਬੁਲਾ ਕੇ ਕਿਵੇਂ ਫੈਸਲੇ। ਇਹ ਤਾਂ ਇੱਕ ਸਾਹਮਣੇ ਆ ਗਿਆ ਇੱਕ ਫੈਸਲਾ, ਚਲੋ ਵੱਡਾ ਸੀ, ਬਹੁਤ ਵੱਡਾ, ਸੌਦਾ ਸਾਹਿਬ ਦੀ ਮਾਫੀ ਵਾਲਾ ਵੱਡਾ ਫੈਸਲਾ ਤਾਂ ਸਾਹਮਣੇ ਆ ਗਿਆ। ਤੇ ਬਾਕੀ ਫੈਸਲੇ ਕਿੰਨੇ ਹੀ ਹੋਏ, ਕਿੰਨੇ ਹੀ ਹੁਕਮਨਾਮੇ ਜਾਰੀ ਹੋਏ ਨੇ, ਕਿੰਨਿਆਂ ਨੂੰ ਪੰਥ ਚੋਂ ਛੇਕਿਆ ਗਿਆ, ਕਿਹਨਾਂ ਕਾਰਨਾਂ ਕਰਕੇ ਛੇਕਿਆ ਗਿਆ, ਕਿ ਕਿੰਨੇ ਕੀਰਤਨੀਏ ਨੇ, ਕਿੰਨੇ ਕਥਾਵਾਚਕ ਨੇ, ਕਿੰਨੇ ਹੀ ਹੋਰ ਵਿਦਵਾਨ ਨੇ ਜਿਨ੍ਹਾਂ ਨੂੰ ਚੁੱਪ ਕਰਕੇ ਪੰਥ ਚੋਂ ਛੇਕ ਦਿੱਤਾ, ਕਾਰਨ ਕੀ ਰਹੇ ਨੇ, ਕਿਹਦੇ ਕਹੇ ਤੋਂ ਛੇਕਿਆ ਗਿਆ? ਜੇ ਗੁਰਬਾਣੀ ਦੀ ਗੱਲ ਕਰੀਏ ਤਾਂ ਗੁਰਬਾਣੀ ਦੇ ਅਨੁਸਾਰ ਦੇਖਣਾ ਤੇ ਬਣਦਾ ਹੈ ਕਿ Akali-Dal ਦੇ ਅਨੁਸਾਰ ਦੇਖਣਾ ਬਣਦਾ ਹੈ? ਸ਼੍ਰੋਮਣੀ ਕਮੇਟੀ ਅੱਜ ਵੀ ਉਹੀ ਚਮਚਾਗਿਰੀ ਸਾਬਤ ਕਰ ਰਹੀ ਹੈ ਉੱਥੇ ਸੁਖਬੀਰ ਸਿੰਘ ਬਾਦਲ ਹੋਣਾਂ ਦੀ, ਤਾੜ ਤਾੜ ਬਿਆਨ ਨਾਲ ਨਾਲ ਫਿਰ ਰਹੇ ਨੇ। ਉਹ ਵੱਖਰੀ ਸੰਸਥਾ ਹੈਗੀ ਹੈ, ਜੇ ਤੁਸੀਂ ਕਹਿੰਦੇ ਹੋ ਕਿ ਵੱਖਰੀ ਹੈ ਤਾਂ ਵੱਖਰਾ ਕੀਤਾ ਜਾਵੇ ਉਹਨੂੰ।
ਹੁਣ ਸਵਾਲ ਤਾਂ ਹੁਣ ਵੀ ਇਹੀ ਉੱਠ ਜਾਂਦਾ ਕਿ ਜੇ ਐਡੇ ਐਡੇ ਗੁਨਾਹ ਕਰਕੇ ਬੰਦੇ ਨੇ ਆ 4 ਦਿਨ ਭਾਂਡੇ ਹੀ ਸਾਫ਼ ਕਰਨੇ ਨੇ, ਬਰਤਨ, ਏਦਾਂ ਦੀ ਸੇਵਾ, ਜਿਹੜੇ ਜਿਨ੍ਹਾਂ ਨੇ ਕੌਮ ਦਾ ਆਪਾਂ ਕਹਿ ਲਓ ਕਿ ਬਹੁਤ ਵੱਡਾ ਨੁਕਸਾਨ ਕੀਤਾ ਹੋਵੇ, ਜਾਂ ਗੁਰੂ ਸਾਹਿਬਾਨਾਂ ਦੇ ਜਾਂ ਗੁਰੂ ਗ੍ਰੰਥ ਸਾਹਿਬ ਜਿਹੜੇ ਕਹਿੰਦੇ ਉਹਨਾਂ ਦੀ ਬੇਅਦਬੀ ਵਰਗੇ ਮੁੱਦੇ, ਜਾਂ ਉਹਨਾਂ ਦੇ ਸਵਾਂਗ ਧਾਰਨ ਦੀ, ਜਾਂ ਉਹਨੂੰ ਮਾਫੀ ਦੇਣ ਦੀ ਗੱਲ ਕੀਤੀ, ਐਡੇ ਬੜੇ ਗੁਨਾਹ ਹੋਣ ਤੇ ਉਹਦੇ ਲਈ ਸਿਰਫ ਇੰਨੀ ਕੁ ਸਜ਼ਾ, ਇੱਥੇ ਵੀ ਸਵਾਲ ਉੱਠ ਜਾਂਦਾ। ਜੇ ਸੱਤਾ ਪ੍ਰਾਪਤੀ ਲਈ ਇਹ ਕੀਤੇ ਗਏ ਹੈ ਤਾਂ ਸੱਤਾ ਦੇ ਖਿਲਾਫ ਹੀ ਬਣਦਾ ਨਾ ਸਜ਼ਾ ਦੇਣਾ। ਇਹਨਾਂ ਤੇ ਰੋਕ ਲਾਈ ਜਾਂਦੀ, ਪੰਥ ਨੂੰ ਕਿਹਾ ਜਾਂਦਾ ਕਿ ਇਹਨਾਂ ਨੂੰ ਵੋਟ ਨਾ ਪਾਈ ਜਾਵੇ ਜੇ ਚੋਣਾਂ 'ਚ ਖੜਦੇ ਨੇ, ਇਹਨਾਂ ਦੇ ਚੋਣ ਲੜਨ ਤੇ ਰੋਕ ਲਾਈ ਜਾਣੀ ਚਾਹੀਦੀ ਸੀਗੀ। ਇਹ ਕੋਈ ਸਜ਼ਾ ਥੋੜ੍ਹੀ ਹੈ। ਐਡੇ ਵੱਡੇ ਗੁਨਾਹ ਕਰਕੇ ਬੰਦਾ 2 ਦਿਨ ਇਹ ਮੁਆਫੀ ਹੋ ਗਈ। ਇਹ ਤਾਂ ਗੁਰੂ ਸਾਹਿਬ ਜੇ ਕੋਈ ਚਲੋ ਮੰਨਦੇ ਆ ਕਿ ਕਿਸੇ ਨੇ ਸਿੱਖਾਂ ਨਾਲ ਕਿਸੇ ਨੇ ਇੱਕ ਸਿੱਖ ਨੇ ਦੂਜੇ ਸਿੱਖ ਨਾਲ ਧੱਕਾ ਕੀਤਾ ਜਾਂ ਪਰਸਨਲੀ ਨਿੱਜੀ ਕਿੜ ਕੱਢੀ ਜਾਂ ਕੁਛ ਹੋਰ ਕਿਸੇ ਬੰਦੇ ਨਾਲ ਹੋ ਜਾਂਦਾ ਹਨਾ, ਉਹਦੇ ਤਾਂ ਮੰਨਦੇ। ਇਹਦਾ ਗੁਰੂ ਸਾਹਿਬ ਦੀ ਕਹਿ ਲਓ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਹੋਈ ਆ ਤੇ ਸਵਾਂਗ ਧਾਰਨ ਵਾਲੇ ਬੰਦੇ ਨੂੰ ਉਹਨੂੰ ਇਹਨਾਂ ਨੇ ਮੁਆਫੀ ਦਵਾਈ, ਉਹ ਵੀ ਸਰਵਉੱਚ ਜਿਹਨੂੰ ਮੰਨਿਆ ਜਾਂਦਾ ਹੈ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੇ ਘਰੇ ਬੁਲਾ ਕੇ ਉਹਦੇ ਤੋਂ ਮਾਫੀ ਦਵਾਈ ਗਈ ਆ। ਸ਼੍ਰੋਮਣੀ ਕਮੇਟੀ ਦਾ ਪੈਸਾ ਨਜਾਇਜ਼ ਖਰਚਿਆ ਗਿਆ, ਇਹ 90 ਲੱਖ ਦੇ ਇਸ਼ਤਿਹਾਰ ਸਾਹਮਣੇ ਆ ਗਏ, ਉਸ ਤੋਂ ਪਹਿਲਾਂ ਪੈਸਾ ਕਿੰਨਾ ਕੁ ਖਰਚਿਆ ਗਿਆ, ਕਿੱਥੇ ਹੈ ਹਿਸਾਬ ਕਿਤੇ ਦੱਸਿਆ ਕਿਸੇ ਨੇ? ਉਹ ਜਨਤਾ ਦਾ ਸੰਗਤ ਦਾ ਕਹਿ ਲਓ ਕਿ ਪੈਸਾ ਹੈ, ਸੰਗਤ ਹਿਸਾਬ ਮੰਗਦੀ ਹੋਵੇ ਤੇ ਜਾਂ ਤਾਂ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਕੋਈ ਪੈਸਾ ਇਹ ਸ਼੍ਰੋਮਣੀ ਕਮੇਟੀ ਕਿਤੋਂ ਕਮਾ ਕੇ ਲਿਆ ਰਹੀ ਹੈ, ਠੀਕ ਹੈ। ਜੇ ਸੰਗਤ ਦਾ ਪੈਸਾ ਸੰਗਤ ਦੇ ਸਾਹਮਣੇ ਹਰ ਸਾਲ ਹੀ ਰੱਖਣਾ ਚਾਹੀਦਾ ਹਿਸਾਬ ਤਾਂ। ਸੋ ਚਲੋ ਖੈਰ ਕਹਿਣ ਦਾ ਭਾਵ ਇਹ ਹੈ ਕਿ ਹੁਣ ਵੀ ਸਜ਼ਾ ਤੇ ਵੀ ਸਵਾਲ ਉੱਠਦਾ ਬਣਦਾ ਵੀ ਹੈਗਾ ਕਿ ਸੱਤਾ ਪ੍ਰਾਪਤੀ ਲਈ ਸਾਰਾ ਕੁਝ ਹੋਇਆ, ਗੁਰੂ ਸਾਹਿਬ ਤੱਕ ਨੂੰ ਇਹਨਾਂ ਨੇ ਬੇਅਦਬੀ ਕਰਤੀ, ਰੋਲ ਕੇ ਰੱਖਦਾ ਤੇ ਉਹਨੂੰ ਸੌਦਾ ਸਾਹਿਬ ਨੂੰ ਮਾਫੀ ਦੇਤੀ, ਉਹਦੇ ਲਈ ਇੰਨੀ ਕੁ ਸਜ਼ਾ ਮੇਰੇ ਖਿਆਲ ਨਾ ਕਾਫੀ ਹੈ। ਔਰ ਜੇ ਅਟੈਕ ਦੀ ਗੱਲ ਕਰੀਏ ਤਾਂ ਉਹਦੇ ਕਾਰਨਾਂ ਦੀ ਜ਼ਰੂਰ ਜਾਂਚ ਮੇਰੇ ਖਿਆਲ ਹੋਣੀ ਚਾਹੀਦੀ ਹੈ ਕਿ ਇਹ ਇਸ ਦੇ ਪਿੱਛੇ ਕਾਰਨ ਕੀ ਰਿਹਾ, ਕਿਹੜੇ ਕਿਹੜੇ ਤਸ਼ੱਦਦ ਝੱਲੇ ਗਏ, ਕਿਹਨਾਂ ਦੇ ਉੱਤੇ ਤਸ਼ੱਦਦ ਕੀਤੇ ਗਏ, ਕਿਹਨਾਂ ਦੀ ਸੱਤਾ ਦੇ ਵਿੱਚ ਕੀਤੇ ਗਏ, ਕਿਹਨਾਂ ਨੇ ਇਹਨਾਂ ਲੋਕਾਂ ਦੀ ਪੈਰਵੀ ਕੀਤੀ, ਇਹ ਲੋਕ ਕੌਣ ਸੀਗੇ, ਇਹਨਾਂ ਨੇ ਕਿਹਦੇ ਲਈ ਕੰਮ ਕੀਤਾ। ਜਿਹੜੇ ਅੱਜ ਬੰਦੀ ਸਿੰਘ ਨੇ ਜਾਂ ਜੇਲ੍ਹਾਂ 'ਚ ਰੁਲ ਰਹੇ ਨੇ, ਉਹ ਬੰਦੇ ਕੌਣ ਨੇ, ਕਿਹਨਾਂ ਕਾਰਨਾਂ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ ਤੇ ਕਿਹਨਾਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਸਾਰ ਲਈ। Congress ਦੇ ਤਾਂ ਸਵਾਲ ਉੱਠ ਜਾਂਦੇ ਨੇ, Congress ਨੂੰ ਤਾਂ ਕਹਿ ਹੀ ਦਿੰਦਾ ਅਗਲਾ, ਕਹਿੰਦਾ 84 ਉਹਨਾਂ ਨੇ ਕੀਤੀ ਆ, ਉਹ ਤਾਂ ਸਵਾਲ ਉਠਾਉਣਗੇ, ਉਹ ਬਿੱਟੂ ਵਰਗੇ ਕਹਿ ਹੀ ਰਹੇ ਨੇ, ਉਹਨਾਂ ਦੇ ਬਿਆਨ ਦੇਖੋ ਕਿੱਦਾਂ ਦੇ ਨੇ। ਉਹ ਤਾਂ ਇੱਕ ਅਲੱਗ ਚੀਜ਼ ਹੋ ਗਈ। ਇਹ ਤਾਂ ਆਪ ਕਹਿੰਦੇ ਨੇ ਕਿ ਕਾਂਗਰਸੀ ਨੇ। ਹੁਣ ਜਦੋਂ ਉੱਥੇ ਧਰਨਾ ਦੇ ਰਹੇ ਸੀਗੇ, ਬੇਅਦਬੀ ਦੇ ਖਿਲਾਫ ਸੰਘਰਸ਼ ਹੋ ਰਿਹਾ ਸੀ ਜਦੋਂ, ਉਦੋਂ ਕਿਹੜਾ ਬਾਦਲ ਸਾਹਿਬ ਹੋਰਾਂ ਦੇ ਬਿਆਨ ਨਹੀਂ ਆਏ ਸੀ? ਉਦੋਂ ਕਿਹੜਾ ਨਹੀਂ ਕਿਹਾ ਗਿਆ ਸੀ ਵੀ ਕਾਂਗਰਸੀ ਨੇ ਇਹ ਬੰਦੇ? ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਰੀਆਂ Akali-Dal ਨੂੰ ਵੀ ਸੋਚਣਾ ਚਾਹੀਦਾ ਹੈ। ਆਉਣ ਵਾਲਾ ਸਮਾਂ ਹੋਰ ਵੀ ਔਖਾ ਕਠਿਨ ਹੋ ਸਕਦਾ ਤੇ Akali-Dal ਨੂੰ ਵੀ ਸੋਚਣਾ ਚਾਹੀਦਾ ਹੈ। ਉਹਦੀ ਪੈਰਵੀ ਕਰਨ ਵਾਲੇ ਜਿਹੜੇ ਸੁਖਬੀਰ ਬਾਦਲ ਵਰਗੇ ਜਾਂ ਬਾਦਲ ਪਰਿਵਾਰ ਦੀ ਪੈਰਵੀ ਕਰਦੇ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਔਰ ਖੁਦ ਬਾਦਲ ਪਰਿਵਾਰ ਨੂੰ ਵੀ ਸੋਚਣਾ ਚਾਹੀਦਾ ਕਿ ਸਾਡੇ ਜਿਹੜੇ ਗੁਨਾਹ ਨੇ ਉਹ ਕੋਈ ਛੋਟੇ ਮੋਟੇ ਨਹੀਂ ਹੈਗੇ, ਉਹ ਵੱਡੇ ਨੇ। ਉਹਨਾਂ ਨੂੰ ਏਦਾਂ ਮਤਲਬ ਤਨਖਾਹੀਆ ਕਰਵਾ ਦਵਾ ਕੇ, ਤਨਖਾਹ ਲਗਵਾ ਕੇ ਉਹ ਮਾਫ ਨਹੀਂ ਹੋਣੇ। ਉੱਥੇ ਤਾਂ ਜੇ ਆਪਾਂ ਮੰਨਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਗੁਰੂ ਹੈ, ਪਰਮਾਤਮਾ ਹੈ, ਵਾਹਿਗੁਰੂ ਹੈ, ਤਾਂ ਉਹ ਤਾਂ ਫਿਰ ਹਿਸਾਬ ਤਾਂ ਉਹ ਵੱਖਰਾ ਹੀ ਹੋਊਗਾ ਨਾ, ਉਹ ਤਾਂ ਵੱਖਰਾ ਹਿਸਾਬ ਬਣਦਾ। ਉਹ ਇੱਥੇ ਦੁਨਿਆਵੀ ਤਾਂ ਚੱਲਦਾ ਨਹੀਂ ਹੈਗਾ, ਉਹ ਤਾਂ ਫਿਰ ਹਿਸਾਬ ਤਾਂ ਦੇਣਾ ਹੀ ਪੈਣਾ। ਸੋ ਹਾਲੇ ਵਕਤ ਹੈ, ਹਾਲੇ ਜੇ ਕਿਤੇ ਸੁਧਾਰ ਹੋ ਜੇ, ਜੇ ਸੱਚੀ ਮੁੱਚੀ ਆਪਾਂ ਕਹਿ ਸਕਦੇ ਹਾਂ ਕਿ ਜੇ ਸੱਚੀ ਮੁੱਚੀ ਦਿਲੋਂ ਹੋਰ ਦੇਖੋ ਚੋਣਾਂ ਨਹੀਂ ਲੜੀਆਂ ਗਈਆਂ, ਹੁਣ ਚਾਰ ਆਹ ਜਿਮਨੀ ਚੋਣਾਂ ਹੋਈਆਂ ਨੇ ਆਹ ਚਾਰ ਥਾਵਾਂ ਤੇ, ਉੱਥੋਂ ਚੋਣ ਨਹੀਂ ਲੜੀ ਗਈ Akali-Dal ਵੱਲੋਂ, ਕਿਹਾ ਗਿਆ ਗ੍ਰਾਫ ਬਹੁਤ ਥੱਲੇ ਆ ਗਿਆ, ਵਿਚਾਰਿਆ ਗਿਆ। ਉਸ ਤੋਂ ਬਾਅਦ ਇਹ ਸਾਰਾ ਕੁਝ ਸ਼ੁਰੂ ਹੋਇਆ ਕਿ ਚਲੋ ਜੀ ਹੁਣ ਆਪਾਂ ਉੱਧਰੋਂ ਤੁਰੀਏ, ਉਹ ਤੋਂ ਬਿਨਾਂ ਹੁਣ ਆਪ ਤਨਖਾਹ ਲਵਾ ਲਓ ਜੀ, 4 ਦਿਨ ਦੀ ਸਜ਼ਾ ਪੂਰੀ ਕਰਕੇ ਫਿਰ ਦੁਬਾਰੇ ਆ ਜਾਓ ਜੀ। ਹੁਣ ਇਕੱਠ ਹੋਊਗਾ, ਹੁਣ ਕਮੇਟੀ ਬਣੂਗੀ, ਕਮੇਟੀ 'ਚ ਭਰਤੀ ਭੁਰਤੀ ਕਰਕੇ 6 ਮਹੀਨੇ 'ਚ ਕਹਿੰਦੇ ਨਵਾਂ ਪ੍ਰਧਾਨ ਚੁਣਿਆ ਜਾਊਗਾ। ਉਹੀ 6 ਮਹੀਨੇ ਦਾ ਵਕਫਾ ਦੇਤਾ ਕਿ ਸਾਰਾ ਕੁਝ ਭੁੱਲ ਭੁਲਾ ਜਾਣਗੇ ਲੋਕ, ਫੇਰ ਉਹ ਬਾਦਲ ਸਾਹਿਬ ਨੂੰ ਪ੍ਰਧਾਨ ਬਣਾ ਕੇ ਫੇਰ ਅੱਗੇ ਲਿਆਂਦਾ ਜਾਊਗਾ। ਤੋ ਕਹਿਣ ਦਾ ਭਾਵ ਹੈ ਕਿ ਗੇਮ ਜੀ ਲੱਗ ਤਾਂ ਰਹੀ ਹੈ ਕਿ ਕਿਤੇ ਕਿਤੇ ਨਾ ਕਿਤੇ ਖੇਡੀ ਜਾ ਰਹੀ ਹੈ। ਤੋ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਇਹਦੇ ਵੀ ਪੱਤੇ ਖੁੱਲ ਜਾਣ ਜੀ।
ਜੀ, ਇਸ ਸਭ ਕਾਸੇ ਤੋਂ ਬਾਅਦ Shiromani Akali Dal ਨੂੰ ਕਿੰਨਾ ਕੁ ਲੋਕ ਸਵੀਕਾਰ ਕਰਨਗੇ?
ਦੇਖੋ ਲੋਕਾਂ ਦਾ ਤਾਂ ਮੈਂ ਇੱਕ ਗੱਲ ਹੋਰ ਇੱਥੇ ਕਰਨੀ ਚਾਹੁੰਦਾ। ਅੱਜ ਜਿਹੜੇ Punjab ਦੀ ਇਕੱਲਿਆਂ ਦੀ ਗੱਲ ਨਹੀਂ ਕਰਦੇ, ਜਿਹੜੇ ਪੂਰੇ ਭਾਰਤ ਦਾ ਜਿਹੜਾ ਇੱਕ ਸਿਸਟਮ ਹੈ ਨਾ, ਉਹ ਹੋਰ ਹੀ ਇੱਕ ਸਿਸਟਮ ਬਣ ਕੇ ਰਹਿ ਗਿਆ। ਜਿੱਦਾਂ ਆਪਾਂ ਕਹਿ ਲਓ ਕਿ ਜਿਹੜੇ ਬੁੱਧੀਜੀਵੀ ਨੇ ਜਾਂ ਅਕਲ ਵਾਲੇ ਪੱਖ ਨੇ ਉਹ ਖਤਮ ਕਰ ਦਿੱਤੇ ਗਏ ਆ ਸਰਕਾਰਾਂ ਵੱਲੋਂ। ਇੱਦਾਂ ਦੀ ਸਿੱਖਿਆ, ਇੱਦਾਂ ਦਾ ਮੀਡੀਆ ਕਹਿ ਲਓ ਜਾਂ ਇੱਦਾਂ ਸੋਸ਼ਲ ਮੀਡੀਆ ਕਹਿ ਲਓ ਜਾਂ ਇੱਦਾਂ ਦੀ ਟੈਕਨੋਲੋਜੀ ਜਾਂ ਇੱਦਾਂ ਦਾ ਸਿਸਟਮ ਬਣਾ ਕੇ ਪੇਸ਼ ਕਰ ਦਿੱਤਾ ਗਿਆ ਕਿ ਲੋਕਾਂ ਨੂੰ ਹੋਰ ਸੋਚਣ ਦਾ ਮੌਕਾ ਹੀ ਨਹੀਂ ਮਿਲਦਾ। ਪਹਿਲੀ ਗੱਲ ਤਾਂ ਉਹ ਰੋਜੀ ਰੋਟੀ ਦੇ ਵਿੱਚ ਉਲਝਾ ਕੇ ਰੱਖਤੇ, ਫਿਰ ਫਰੀ ਦੀਆਂ ਚੀਜ਼ਾਂ, ਫਿਰ ਮੋਬਾਇਲ ਹੱਥਾਂ 'ਚ ਦੇ ਤੇ, ਫਿਰ ਸਿੱਖਿਆ ਖੋਹ ਲਈ, ਠੀਕ ਹੈ। ਫਿਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਉਹ ਧਰਮ ਦੇ ਮੁੱਦੇ ਤੇ ਉਲਝਾ ਕੇ ਰੱਖਤਾ। ਅੱਜ ਸੈਂਟਰ ਦੀ ਸੱਤਾ ਨੂੰ ਦੇਖ ਲਓ ਤੁਸੀਂ, ਆਹ ਅਦਿੱਤਿਆ ਜੋਗੀ ਵਰਗੇ ਕੀ ਕਰ ਰਹੇ ਨੇ? ਟੋਟਲੀ ਧਰਮ ਦੇ ਉੱਤੇ ਖੇਡ ਰਹੇ ਨੇ। ਟੋਟਲੀ ਉਹਨਾਂ ਨੇ ਉਹ ਕਿਤੇ ਮਸਜਿਦ ਪੱਟ ਦੋ, ਕਿਤੇ ਮੰਦਿਰ ਪੱਟ ਦੋ, ਕਿਤੇ ਬਣਾ ਦੋ, ਕਿਤੇ ਢਾਹ ਦੋ, ਕਿਤੇ ਰੋਲ ਦੋ, ਕਿਤੇ ਖੋਲ ਦੋ, ਕਿਸੇ ਨੂੰ ਬਣਾ ਦੋ, ਕਿਸੇ ਨੂੰ ਗਿਰਾ ਦੋ, ਬਸ ਆਹੀ ਚੱਲ ਰਿਹਾ। ਲੋਕਾਂ ਨੂੰ ਹੋਰ ਕੁਝ ਦਿਖਦਾ ਹੀ ਨਹੀਂ ਅੱਜ ਦੀ ਡੇਟ 'ਚ। ਉਹੀ ਚੀਜ਼ ਹਰੇਕ ਸਟੇਟ ਦੇ ਵਿੱਚ ਚੱਲ ਰਹੀ ਹੈ, Punjab 'ਚ ਵੀ ਇਹੀ ਚੱਲ ਰਿਹਾ। ਜੇ Akali-Dal ਦੀ ਆਪਾਂ ਗੱਲ ਕਰਦੇ ਹਾਂ, Akali-Dal ਇੱਕੋ ਇੱਕ ਇੱਦਾਂ ਦਾ ਕਹਿ ਲਓ ਕਿ ਪਾਰਟੀ ਸੀਗੀ ਜਿਹੜੀ ਸਿੱਖਾਂ ਬਾਰੇ ਸੋਚ ਸਕਦੀ ਸੀ, ਸਿੱਖਾਂ ਦਾ ਭਲਾ ਕਰ ਸਕਦੀ ਸੀ, Punjab ਦਾ ਭਲਾ ਕਰ ਸਕਦੀ ਸੀ। ਅੱਜ ਇਹ ਵੀ ਧਰਮ ਦਾ ਸਹਾਰਾ ਲੈ ਕੇ ਵੋਟਾਂ ਭਾਲ ਰਹੇ ਨੇ, ਸੱਤਾ ਭਾਲ ਰਹੇ ਨੇ। ਇੱਕੋ ਪਰਿਵਾਰ ਦਾ ਹੋ ਕੇ ਰਹਿ ਗਿਆ Akali-Dal. ਉਹ ਚੀਜ਼ ਜਿਹੜੀ ਅੱਜ ਤੁਸੀਂ ਅੱਜ ਗੁਰਦੁਆਰਿਆਂ 'ਚ ਵੜਿਆ ਫਿਰਦਾ ਨਾ Akali-Dal, ਸਾਰੇ ਗੁਰਦੁਆਰਿਆਂ 'ਚ ਬੈਠੇ ਆ, ਸੇਵਾ ਲੱਗ ਰਹੀ ਹੈ ਜੀ, ਉੱਥੇ ਬੈਠੇ ਚੌਂਕੜੀਆਂ ਮਾਰੀ। ਇਹ ਪਹਿਲਾਂ ਕਦੇ ਗੁਰਦੁਆਰੇ ਆਉਂਦੇ ਜਾਂਦੇ ਦੇਖਿਆ ਕਦੇ? ਕਦੇ ਹੋਇਆ ਏਦਾਂ ਕਿ ਤੁਸੀਂ ਜਾ ਕੇ ਕਹਿਤਾ ਕਿ ਹਾਂ ਸਾਡੇ ਤੋਂ ਆਹ ਗੁਨਾਹ ਹੋ ਗਿਆ ਜੀ, ਇਹ ਤੋਂ ਬਾਅਦ ਹੁਣ ਨਹੀਂ ਹੋਊਗਾ ਦੁਬਾਰੇ, ਆਪ ਜਾ ਕੇ ਕਬੂਲਨਾਮਾ ਕਰਿਆ? ਜਦੋਂ ਪਤਾ ਲੱਗਿਆ ਕਿ ਹੁਣ ਸੱਤਾ 'ਚ ਆਉਣਾ ਬੜਾ ਮੁਸ਼ਕਲ ਹੋ ਗਿਆ, ਫਿਰ ਇੱਕੋ ਇੱਕ ਪੱਤਾ ਉਹੀ ਧਰਮ ਦਾ ਉਹ ਖੇਡਿਆ। ਹੁਣ ਜਿਹੜੇ ਤੁਸੀਂ ਸਵਾਲ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਹੀ ਹੈਗਾ, ਇਹੀ ਗੱਲ ਹੈ ਕਿ ਜੇ ਤਾਂ ਉਹੀ ਧਰਮ ਵਾਲਾ ਪੱਤਾ ਇਹਨਾਂ ਨੇ ਖੇਡਿਆ ਔਰ ਉਹ ਚੱਲ ਗਿਆ, ਉਹੀ ਲੋਕਾਂ ਨੇ ਬੇਵਕੂਫੀ ਕੀਤੀ ਕਿ ਬਈ ਧਰਮ ਦਾ ਲੈ ਕੇ ਨਾ ਚੱਲੋ ਜੀ, ਠੀਕ ਹੈ ਜੀ, ਵੋਟ ਪਾ ਦਿਓ, ਗੁਨਾਹ ਸਾਰੇ ਮਾਫ ਕਰਤੇ, ਜਾਂ ਇਹ ਨਹੀਂ ਸੋਚਿਆ ਕਿ ਪਿੱਛੇ ਇਹਨਾਂ ਨੇ ਭਲਾ ਕਿਹੜਾ ਕੀਤਾ ਜਿਹੜਾ ਅੱਗੇ ਕਰਨਗੇ। ਕਿਸੇ ਵੀ ਪਾਰਟੀ ਦੀ ਗੱਲ ਕਰ ਲਓ, Punjab ਦੇ ਵਿੱਚ ਜੇ ਕੋਈ ਪਾਰਟੀ ਆ ਰਹੀ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਧਰਮ ਦਾ ਹਿੱਸਾ ਤਾਂ ਬਣੇ ਰਹੀ ਹੈ ਕਿਸੇ ਪਾਸਿਓਂ ਸੀ। ਤੇ ਉਹ ਚੀਜ਼ਾਂ ਜੇ ਕਹਿ ਲਓ ਕਿ ਉਹ ਚੀਜ਼ਾਂ ਪੱਖ 'ਚ ਰੱਖੀਆਂ, ਨਿਗਾਹ 'ਚ ਰੱਖੀਆਂ, ਦਿਮਾਗ 'ਚ ਰੱਖੀਆਂ ਕਿ ਹਾਂਜੀ ਪੰਥਕ ਹੈ ਜੀ, ਪੰਥ ਹੈ ਜੀ, ਫਲਾਣਾ, ਫਿਰ ਤਾਂ ਉਹੀ ਹਾਲ ਹੋਣਾ, ਆ ਜਾਣਾ। ਅੱਜ ਨਹੀਂ ਤਾਂ ਕੱਲ੍ਹ ਹੌਲੀ ਹੌਲੀ ਫੇਰ ਕਾਬਜ਼ ਹੋ ਜਾਣਾ। ਮਾੜਾ ਸਮਾਂ ਆਉਂਦਾ ਤਾਂ ਚੰਗਾ ਵੀ ਆ ਜਾਣਾ, ਤੇ ਚੰਗਾ ਆਉਂਦਾ ਤਾਂ ਮਾੜਾ ਵੀ ਆਉਣਾ ਹੀ ਹੁੰਦਾ। ਇਹ ਤਾਂ ਗੱਲ ਮੰਨ ਕੇ ਚੱਲੋ। ਸੱਤਾ ਦੇ ਬਾਹਰ ਨੇ ਤਾਂ ਸੱਤਾ ਆ ਵੀ ਸਕਦੇ ਨੇ, ਲੇਕਿਨ ਜੇ ਵਿਚਾਰਿਆ ਜਾਵੇ ਕਿ ਇੰਨੇ ਸਾਲ ਇਹਨਾਂ ਨੇ ਰਾਜ ਕੀਤਾ ਹੈ ਤੇ ਉਹਦੀ ਆਊਟਪੁੱਟ ਦੇਖੀ ਜਾਵੇ, ਫਿਰ ਆਉਣਾ ਮੁਸ਼ਕਲ ਹੋਊਗਾ। ਫਿਰ ਇੱਦਾਂ ਇੰਨਾ ਸਸਤਾ ਨਹੀਂ ਹੈਗਾ ਜਾਂ ਇੰਨਾ ਸੌਖਾ ਨਹੀਂ ਹੈਗਾ, ਕਿਉਂਕਿ ਉਹ ਇੱਕ ਤਾਂ ਗੁਨਾਹ ਕਬੂਲੇ ਹੈ, ਇਹਦਾ ਮਤਲਬ ਜੇ ਅੱਜ ਸੋਝੀ ਆਈ ਆ, ਪਹਿਲਾਂ ਵੀ ਸੋਝੀ ਹੋਣੀ, ਕਰਨ ਵੇਲੇ ਵੀ ਹੋਣੀ ਕਿ ਆਪਾਂ ਗਲਤ ਕਰ ਰਹੇ ਹਾਂ, ਪਰ ਐ ਸੀ ਕਿ ਸਾਨੂੰ ਕੀ ਹੋਣਾ, ਅੱਜ Congress ਨੇ ਆਉਣਾ, ਕੱਲ੍ਹ ਨੂੰ ਫਿਰ ਅਸੀਂ ਆ ਜਾਣਾ, ਫਿਰ Congress ਨੇ ਆਉਣਾ, ਫਿਰ ਅਸੀਂ ਆ ਜਾਣਾ। ਉਹ ਚੀਜ਼ ਸੀਗੀ। ਹੁਣ ਜਿਹੜੇ ਤੀਜੀ ਪਾਰਟੀ ਨੇ ਸੱਤਾ ਤੇ ਕਾਬਜ਼, ਕੱਲ੍ਹ ਨੂੰ ਹੋਰ ਕੋਈ ਆ ਸਕਦੀ ਪਾਰਟੀ। ਜੇ ਤਾਂ ਇਹ ਡਰ ਬੈਠਾ ਰਿਹਾ, ਫਿਰ ਤਾਂ ਕਿਤੇ ਨਾ ਕਿਤੇ ਸੁਧਾਰ ਵੀ ਹੋ ਸਕਦਾ ਇਹਨਾਂ 'ਚ, ਤੇ ਲੋਕ ਵੀ ਸੋਚ ਸਕਦੇ ਆ, ਚੌਥੀ ਪਾਰਟੀ ਬਾਰੇ ਵੀ ਸੋਚ ਸਕਦੇ ਆ। ਜੇ ਉਹੀ ਵੀ ਨਹੀਂ ਜੀ ਇਹ ਤਾਂ ਸਾਡੀ ਪਾਰਟੀ ਜੀ, ਇਹ ਤਾਂ ਧਰਮ ਦੇ ਉਹਦੇ ਤੇ ਚੱਲ ਰਹੀ ਹੈ, ਪੰਥਕ ਪਾਰਟੀ ਹੈ ਜੀ, ਫਿਰ ਆ ਜਾਣਗੇ ਇਹ, ਫਿਰ ਸ਼ਾਇਦ ਕੋਈ ਹੋਰ ਪਾਰਟੀ ਆਵੇ ਜੀ।
ਜੀ ਜੀ। ਸੋ ਪਰਮਿੰਦਰ ਜੀ, ਰੇਅਰ ਇਸ਼ੂ ਹੈ ਇੱਕ ਇਹ, ਲਗਾਤਾਰ ਇਹ ਗੱਲ ਵੀ ਅੱਗੇ ਆ ਰਹੀ ਹੈ ਕਿ ਜਿਹੜੀ ਸਜ਼ਾ ਲੱਗੀ ਹੈ ਇਹ ਧਾਰਮਿਕ ਹੈ, ਇਹਦੇ ਨਾਲੋਂ ਨਾਲ ਸਿਆਸੀ ਸਜ਼ਾ ਵੀ ਕੋਈ ਨਾਲ ਹੋਣੀ ਚਾਹੀਦੀ ਸੀ, ਕਿਉਂਕਿ ਸਭ ਕੁਛ ਸਿਆਸਤ ਦੇ ਮੱਦੇਨਜ਼ਰ ਹੀ ਹੋਇਆ। ਬਾਕੀ ਤੁਸੀਂ ਸਾਰਾ ਡਿਸਕ੍ਰਾਈਬ ਕੀਤਾ ਕਿੱਥੇ ਕੀ ਕੀ ਹੋਇਆ, ਤੁਸੀਂ ਨਾਲ ਜੁੜੇ ਪ੍ਰੋਗਰਾਮ ਦੇ ਵਿੱਚ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, thank you.
ਸ਼ੁਕਰੀਆ ਜੀ, ਧੰਨਵਾਦ।
ਜੀ ਦੋਸਤੋ, ਤੁਸੀਂ ਆਪਣੀ ਰਾਏ ਜੋ ਕੁਛ 2 ਦਸੰਬਰ ਤੋਂ ਲੈ ਕੇ ਹੁਣ ਤੱਕ ਹੋਇਆ, ਉਹ ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਭੇਜ ਸਕਦੇ ਹੋ ਕਿ ਇਹਨਾਂ ਮਾਮਲਿਆਂ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਿਸ ਨਜ਼ਰੀਏ ਨਾਲ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਹੋ, ਪੜ੍ਹ ਰਹੇ ਹੋ, ਸੁਣ ਰਹੇ ਹੋ। ਸੋ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।